ਕਹਿੰਦੇ, ਮੈਂ ਬੜੀ ਕੁਇੱਕ ਵਾਂ ਤੇ ਮੈਨੂੰ ਨਾ ਤੂੰ ਫਟਾਫਟ ਚੀਜ਼ ਆਮਲੇਟ ਬਣਾ ਦੇ। ਮੈਂ ਕਿਹਾ, ਜੋ ਹੁਕਮ ਮੇਰੇ ਆਕਾ, ਤੁਸੀਂ ਦੱਸੋ ਜੀ ਕਿੰਨੇ ਟਾਈਮ 'ਚ ਪਹੁੰਚ ਰਹੇ ਹੋ, ਪਰ ਮੈਂ ਚੀਜ਼ ਆਮਲੇਟ ਤੇ ਤੁਹਾਡੇ ਲਈ ਬਣਾ ਦਾਂਗੀ, ਬਦਲੇ 'ਚ ਮੈਨੂੰ ਕੀ ਮਿਲੇਗਾ? ਕਹਿੰਦੇ, ਮੈਂ ਬਦਲੇ 'ਚ ਤੇਰੇ ਲਈ ਇੱਕ ਚੀਜ਼ ਕਰਾਂਗਾ ਕਿ ਤੂੰ ਆਪਣੀ ਚਾਹ ਬਣਾ ਕੇ ਰੈਡੀ ਰੱਖ ਤੇ ਮੈਂ ਉਹ ਚਾਹ ਤੇਰੇ ਪੀਂਦੇ ਪੀਂਦੇ ਤੇਰੇ ਕੋਲ ਬੈਠ ਜਾਂਗਾ। ਮੈਨੂੰ ਤੇ ਚੜ੍ਹ ਗਿਆ ਚਾਅ ਕਿ ਅੱਜ ਮੇਰੇ ਹਸਬੈਂਡ ਨੇ ਮੈਨੂੰ ਇੰਨੀ ਵੱਡੀ ਗੱਲ ਕਿੱਦਾਂ ਕਹਿ ਦਿੱਤੀ, ਕਿਉਂਕਿ ਮੇਰੇ ਲਈ ਸਭ ਤੋਂ ਮੈਟਰ ਕਰਦਾ ਹੈ ਉਹਨਾਂ ਦਾ ਟਾਈਮ ਜੋ ਮੇਰੇ ਨਾਲ ਸਪੈਂਡ ਕਰਨਗੇ। ਮੈਨੂੰ ਇਹ ਮੈਟਰ ਨਹੀਂ ਕਰਦਾ ਉਹ ਮੇਰੇ ਲਈ ਕੋਈ ਮਹਿੰਗੇ ਗਿਫਟ ਲੈ ਕੇ ਆਉਣ ਜਾਂ ਉਹ ਮੈਨੂੰ ਕਿਤੇ ਸ਼ੋਪਿੰਗ ਕਰਾਉਣ ਜਾਂ ਮੈਨੂੰ ਘੁਮਾਉਣ ਫਿਰਾਉਣ ਲੈ ਕੇ ਜਾਣ। ਮੈਂ ਇਹੋ ਜਿਹੀ ਬਿਲਕੁਲ ਵੀ ਨਹੀਂ ਆ। ਮੈਨੂੰ ਤਾਂ ਵੈਸੇ ਹੀ ਆਪਣਾ ਘਰ ਬੜਾ ਪਸੰਦ ਹੈ, ਚਾਹੇ ਉਹ ਜਿਹੋ ਜਿਹਾ ਮਰਜ਼ੀ ਹੋਵੇ। ਮੈਨੂੰ ਘਰ 'ਚ ਰਹਿ ਕੇ ਬੜਾ ਸਿਕਿਉਰ ਫੀਲ ਹੁੰਦਾ ਹੈ। ਅਤੇ ਜਿੱਦਾਂ ਹੀ ਉਹਨਾਂ ਦਾ ਆਮਲੇਟ ਬਣ ਕੇ ਰੈਡੀ ਹੋਇਆ, ਮੈਂ ਵੀ ਫਿਰ ਆਪਦੇ ਲਈ ਬੀਟ ਵਾਲੀ ਕੌਫੀ ਤਿਆਰ ਕਰ ਲਈ। ਕੌਫੀ ਬਣਾ ਕੇ ਮੈਂ ਵੀ ਪਲੇਟ ਦੇ ਵਿੱਚ ਰੱਖ ਲਈ ਅਤੇ ਵੇਟ ਕਰਨ ਲੱਗੀ ਕਦੋਂ ਮੇਰੇ ਹਸਬੈਂਡ ਘਰ ਆਉਣਗੇ, ਕਿਉਂਕਿ ਉਹਨਾਂ ਦੇ ਨਾਲ ਬੈਠ ਕੇ ਜੋ ਮੈਂ ਗੱਪਸ਼ੱਪ ਕਰਨੀਆਂ ਨੇ, ਜੋ ਗੱਲਾਂ ਕਰਨੀਆਂ ਨੇ, ਮੈਨੂੰ ਤਾਂ ਬੜਾ ਵਧੀਆ ਲੱਗਣਾ ਹੈ, ਕਿਉਂਕਿ ਹਫ਼ਤੇ ਦੇ ਵਿੱਚ ਇੰਨਾ ਟਾਈਮ ਨਹੀਂ ਹੁੰਦਾ। ਅਤੇ ਕੌਫੀ ਵੀ ਇੰਨੀ ਵਧੀਆ ਬਣ ਗਈ ਕਿ ਅੱਜ ਕੌਫੀ ਦਾ ਟੇਸਟ ਮੈਨੂੰ ਬੜਾ ਵਧੀਆ ਲੱਗਾ। ਵੈਸੇ ਉਹ ਚੰਗੀ ਨਹੀਂ ਲੱਗਦੀ, ਸ਼ਾਇਦ ਸਾਥ ਚੰਗੇ ਲੋਕਾਂ ਦਾ ਸੀ। ਸੋ ਇਸੇ ਤਰ੍ਹਾਂ ਤੁਸੀਂ ਵੀ ਕਰਿਆ ਕਰੋ। ਔਰਤਾਂ ਨੂੰ ਕਦੇ ਮਹਿੰਗੇ ਗਿਫਟਾਂ ਦੀ ਲੋੜ ਨਹੀਂ ਹੈ, ਤੁਹਾਡੇ ਪਿਆਰ ਦੀ ਲੋੜ ਹੈ, ਤੁਹਾਡੀ ਇੱਜ਼ਤ ਦੀ ਲੋੜ ਹੈ, ਤੁਹਾਡੀ ਕੇਅਰ ਦੀ ਲੋੜ ਹੈ।